ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਪਾਕਿਸਤਾਨੀ ਸਲਵਾਰ ਦੀ ਕਟਿੰਗ ਕਰਾਂਗੇ।
ਸਭ ਤੋਂ ਪਹਿਲਾਂ ਇਹਦੀ ਆਪਾਂ ਲੰਬਾਈ ਲਵਾਂਗੇ। ਜਿਸ ਤਰ੍ਹਾਂ ਕਿ ਲੰਬਾਈ ਇਸ ਦੀ ਆਪਾਂ ਸੈਂਤੀ ਇੰਚ ਤਿਆਰ ਕਰਨੀ ਆ, ਦੋ ਤੋਂ ਤਿੰਨ ਇੰਚ ਐਕਸਟਰਾ ਕੱਪੜਾ ਲਵਾਂਗੇ। ਸਲਵਾਰ ਦੀ ਜਿਹੜੀ ਚੌੜਾਈ ਹੈ, ਇਹ ਆਪਾਂ ਵੀਹ ਇੰਚ ਤਿਆਰ ਰੱਖਾਂਗੇ। ਜਿਸ ਤਰ੍ਹਾਂ ਕਿ ਹਿੱਪ ਇਸ ਦੀ ਵੀਹ ਇੰਚ ਆ, ਵੀਹ ਇੰਚ ਦਾ ਆਪਾਂ ਪਹਿਲਾਂ ਨਿਸ਼ਾਨ ਲਗਾਵਾਂਗੇ ਤੇ ਇਹਦੇ ਵਿੱਚ ਚਾਰ ਇੰਚ ਇੱਕ ਹੋਰ ਐਕਸਟਰਾ ਨਿਸ਼ਾਨ ਲਗਾਵਾਂਗੇ। ਜੇ ਆਪਾਂ ਹੈਵੀ ਹਿੱਪ ਵਾਲੇ ਦੀ ਇਹਦੀ ਸਲਵਾਰ ਦੀ ਕਟਿੰਗ ਕਰਾਂਗੇ, ਜਿਹੜਾ ਆਪਾਂ ਚਾਰ ਇੰਚ ਐਕਸਟਰਾ ਕੱਪੜਾ ਲਿਆ ਵਾ, ਉੱਥੇ ਆਪਾਂ ਛੇ ਇੰਚ ਜਾਂ ਅੱਠ ਇੰਚ ਵੀ ਕੱਪੜਾ ਐਕਸਟਰਾ ਰੱਖ ਸਕਦੇ ਹਾਂ। ਹੁਣ ਇਸ 'ਤੇ ਆਪਾਂ ਆਸਣ ਦਾ ਨਿਸ਼ਾਨ ਲਗਾਵਾਂਗੇ। ਜਿੰਨਾ ਆਪਣਾ ਐਕਸਟਰਾ ਕੱਪੜਾ ਵਾ, ਉਹਨੂੰ ਛੱਡ ਕੇ ਆਪਾਂ ਨੀਚੇ ਇਹ ਆਸਣ ਪੰਦਰਾਂ ਇੰਚ ਤੇ ਨਿਸ਼ਾਨ ਲਗਾਵਾਂਗੇ। ਸਲਵਾਰ ਦਾ ਜਿਹੜਾ ਆਸਣ ਹੈ, ਇਹ ਆਪਾਂ ਇੱਕ ਤੋਂ ਡੇਢ ਇੰਚ ਲੰਬਾ ਰੱਖਾਂਗੇ। ਹੁਣ ਨੀਚੇ ਆਪਾਂ ਪੌਂਚੇ ਦਾ ਨਿਸ਼ਾਨ ਲਗਾਵਾਂਗੇ। ਜਿਸ ਤਰ੍ਹਾਂ ਕਿ ਪੌਂਚਾ ਇਹਦਾ ਆਪਾਂ ਸੱਤ ਇੰਚ ਤਿਆਰ ਕਰਨਾ ਵਾ ਤੇ ਇਸ 'ਤੇ ਆਪਾਂ ਅੱਠ ਇੰਚ ਤੇ ਕਟਿੰਗ ਕਰਾਂਗੇ। ਆਸਣ ਵਾਲੇ ਨਿਸ਼ਾਨ ਨੂੰ ਆਪਾਂ ਚਾਰ ਇੰਚ ਵਾਲੇ ਐਕਸਟਰਾ ਨਿਸ਼ਾਨ ਦੇ ਨਾਲ ਬਣਾਵਾਂਗੇ। ਇਹਦੀ ਆਪਾਂ ਆਸਣ ਦੀ ਗੁਲਾਈ ਨਹੀਂ ਕਰਾਂਗੇ, ਇਹਦੀ ਆਪਾਂ ਸ਼ੇਪ ਇਸੇ ਤਰ੍ਹਾਂ ਦੇਵਾਂਗੇ। ਜੇਕਰ ਆਪਾਂ ਇਹਦੇ ਤੇ ਐਕਸਟਰਾ ਬੈਲਟ ਲਗਾਉਣੀ ਆ, ਜਿਹੜਾ ਇਹਦਾ ਆਸਣ ਆ, ਇਹਦੀ ਆਪਾਂ ਕਟਿੰਗ ਪੂਰੀ ਕਰਾਂਗੇ। ਜੇਕਰ ਇਹਦੇ ਵਿੱਚ ਹੀ ਆਪਾਂ ਨੇਫਾ ਫੋਲਡ ਕਰਨਾ ਵਾ, ਫਿਰ ਆਪਾਂ ਦੋ ਤੋਂ ਤਿੰਨ ਇੰਚ ਐਕਸਟਰਾ ਕੱਪੜਾ ਉੱਪਰ ਲਵਾਂਗੇ। ਹੁਣ ਇਸ ਦੀ ਆਪਾਂ ਕਟਿੰਗ ਕਰਾਂਗੇ। ਹੁਣ ਇਹਦੇ ਉੱਪਰਲੀ ਸਾਈਡ ਤੋਂ ਆਪਾਂ ਡੇਢ ਇੰਚ ਦੀ ਇੱਕ ਹੋਰ ਨਿਸ਼ਾਨ ਲਗਾਵਾਂਗੇ। ਇਹ ਨਿਸ਼ਾਨ ਨੂੰ ਆਪਾਂ ਲੰਬਾਈ ਦੇ ਨਾਲ ਮਿਲਾਵਾਂਗੇ। ਸਲਵਾਰ ਦੇ ਦੋ ਕੱਪੜੇ ਉੱਤੋਂ ਚੁੱਕਾਂਗੇ ਤੇ ਇਸ ਦੀ ਆਪਾਂ ਕਟਿੰਗ ਕਰਾਂਗੇ। ਇਸ ਤਰ੍ਹਾਂ ਆਪਾਂ ਸਲਵਾਰ ਦੀ ਕਟਿੰਗ ਕਰ ਲਈ ਆ।